ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਦੀ ਆਪਣੀ ਇਹ ਵੀਡੀਓ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਬਾਰੇ ਹੈ। ਆਪਾਂ ਇਹ ਸਭ ਜਾਣਦੇ ਹਾਂ, ਗੁਰੂ ਨਾਨਕ ਦੇਵ ਜੀ ਨੇ ਸੰਸਾਰ ਨੂੰ ਤਾਰਨ ਦੇ ਲਈ ਚਾਰ ਉਦਾਸੀਆਂ ਕੀਤੀਆਂ ਸਨ। ਉਹਨਾਂ ਨੇ ਸੰਸਾਰ ਦੇ ਅਲੱਗ-ਅਲੱਗ ਥਾਵਾਂ ਉੱਤੇ ਜਾ ਕੇ ਵਹਿਮਾਂ ਭਰਮਾਂ ਦਾ ਨਾਸ਼ ਕੀਤਾ। ਤੇ ਇੱਦਾਂ ਹੀ ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਇੱਕ ਰਾਖਸ਼ ਦਾ ਸਾਹਮਣਾ ਹੁੰਦਾ ਹੈ ਤੇ ਉਹਨਾਂ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਤਿੰਨ ਬਚਨ ਕਹੇ ਸਨ। ਕੀ ਸੀ ਉਹ ਬਚਨ ਤੇ ਕਿਵੇਂ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਉਸ ਰਾਖਸ਼ ਨਾਲ ਹੋਈ, ਆਓ ਇਸ ਵੀਡੀਓ ਵਿੱਚ ਜਾਣਦੇ ਹਾਂ। ਇੱਕ ਵਾਰ ਦੀ ਗੱਲ ਹੈ, ਜਦੋਂ ਧੰਨ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਹਨ ਕਿ ਮਰਦਾਨਿਆ, ਚੱਲ ਪੰਜਾਬ ਦੀ ਧਰਤੀ ਤੇ ਚੱਲੀਏ, ਤਾਂ ਅੱਗੋਂ ਭਾਈ ਮਰਦਾਨਾ ਜੀ ਧੰਨ ਗੁਰੂ ਨਾਨਕ ਦੇਵ ਜੀ ਦੇ ਅੱਗੇ ਹੱਥ ਜੋੜ ਕੇ ਖੜ੍ਹੇ ਹੋ ਜਾਂਦੇ ਹਨ ਤੇ ਕਹਿੰਦੇ ਹਨ ਕਿ ਜੀ ਸੱਚੇ ਪਾਤਸ਼ਾਹ, ਸੱਤ ਬਚਨ। ਕਹਿਣ ਲੱਗਦੇ ਹਨ ਕਿ ਬਾਬਾ ਜੀ, ਮੇਰੀ ਇੱਕ ਬਹੁਤ ਪੁਰਾਣੀ ਇੱਛਾ ਹੈ, ਜੇ ਤੁਸੀਂ ਹੁਕਮ ਕਰੋ ਤਾਂ ਮੈਂ ਤੁਹਾਡੇ ਅੱਗੇ ਇੱਕ ਬੇਨਤੀ ਕਰਾਂ। ਮੈਂ ਕਦੇ ਵੀ ਮਾਨ ਸਰੋਵਰ ਨਹੀਂ ਦੇਖਿਆ, ਜੇ ਤੁਹਾਡੀ ਕਿਰਪਾ ਹੋਵੇ ਤਾਂ ਮੈਨੂੰ ਮਾਨ ਸਰੋਵਰ ਦਿਖਾ ਦਿਓ। ਭਾਈ ਮਰਦਾਨਾ ਜੀ ਉਸ ਮਾਨ ਸਰੋਵਰ ਦੀ ਗੱਲ ਕਰ ਰਹੇ ਹਨ ਜਿੱਥੇ ਹੰਸਾਂ ਦਾ ਰਾਜ ਹੁੰਦਾ ਹੈ ਤੇ ਜਿਸ ਵਿੱਚ ਸੁੱਚੇ ਮੋਤੀ ਨਿਕਲਦੇ ਹਨ ਤੇ ਇਹ ਸੁੱਚੇ ਮੋਤੀ ਹੰਸਾਂ ਦੀ ਖੁਰਾਕ ਹੁੰਦੇ ਹਨ। ਕਈ ਪੁਰਾਣੇ ਵਿਦਵਾਨ ਤਾਂ ਇਹ ਵੀ ਮੰਨਦੇ ਹਨ ਕਿ ਤਿੱਬਤ ਦੇ ਕੋਲ ਇੱਕ ਝੀਲ ਆ, ਜਿਸ ਨੂੰ ਬ੍ਰਹਮਾ ਜੀ ਨੇ ਕੈਲਾਸ਼ ਸਰੋਵਰ ਦੇ ਕੋਲ ਰਚਿਤ ਕੀਤਾ ਸੀ। ਭਾਈ ਮਰਦਾਨਾ ਜੀ ਕਹਿਣ ਲੱਗੇ ਕਿ ਮਹਾਰਾਜ, ਪੰਜਾਬ ਤਾਂ ਜਾਣਾ ਹੀ ਹੈ, ਜੇ ਉਸ ਤੋਂ ਜਾਣ ਤੋਂ ਪਹਿਲਾਂ ਮਾਨ ਸਰੋਵਰ ਨਹੀਂ ਡਿੱਠਾ, ਜੇ ਤੁਸੀਂ ਕਿਤੇ ਉਸ ਦੇ ਦਰਸ਼ਨ ਕਰਾ ਦਿਓ। ਹੁਣ ਧੰਨ ਧੰਨ ਗੁਰੂ ਨਾਨਕ ਦੇਵ ਜੀ ਆਪਣੇ ਮੁਖੋਂ ਫਰਮਾਉਂਦੇ ਹਨ ਕਿ ਭਾਈ, ਜੋ ਤੁਸੀਂ ਰਬਾਬ ਵਜਾਉਂਦੇ ਹੋ, ਉਸ ਦੀ ਸ਼ਕਤੀ ਦੇ ਨਾਲ, ਅਕਾਲ ਪੁਰਖ ਦੀ ਰਹਿਮਤ ਦੇ ਨਾਲ ਤੁਸੀਂ ਮਾਨ ਸਰੋਵਰ ਦੇ ਦਰਸ਼ਨ ਕਰ ਸਕਦੇ ਹੋ। ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੁਸੀਂ ਰਬਾਬ ਉੱਤੇ ਸਵਾਰ ਹੋ ਜਾਣਾ ਤੇ ਅਸੀਂ ਖੜਾਮਾਂ ਉੱਤੇ ਸਵਾਰ ਹੁੰਦੇ ਹਾਂ ਤੇ ਅਸੀਂ ਅੱਗੇ ਅੱਗੇ ਜਾਵਾਂਗੇ ਤੇ ਤੂੰ ਸਾਡੇ ਪਿੱਛੇ ਪਿੱਛੇ ਤੁਰਿਆ ਆਈਂ, ਪਰ ਇੱਕ ਗੱਲ ਯਾਦ ਰੱਖੀਂ, ਰਸਨਾ ਦੇ ਇਹ ਸ਼ਬਦ ਆਪਣੀ ਜੀਭ ਉੱਪਰ ਉਚਾਰਦੇ ਰੱਖਣੇ ਆ। ਫਿਰ ਮਰਦਾਨਾ ਜੀ ਬੜੇ ਧਿਆਨ ਨਾਲ ਸੁਣਦੇ ਹਨ ਤੇ ਧੰਨ ਗੁਰੂ ਨਾਨਕ ਦੇਵ ਜੀ ਕਹਿੰਦੇ ਹਨ ਕਿ ਤੁਸਾਂ ਨੇ ਵਾਹਿਗੁਰੂ ਵਾਹਿਗੁਰੂ ਜਪਣਾ ਹੈ। ਜੇ ਤੁਸੀਂ ਰਸਨਾ ਵਿੱਚ ਵਾਹਿਗੁਰੂ ਦਾ ਜਾਪ ਕਰਦੇ ਜਾਓਗੇ ਤਾਂ ਸਾਹਮਣੇ ਜੋ ਇਹ ਵਿਸ਼ਾਲ ਸਮੁੰਦਰ ਤੁਹਾਨੂੰ ਦਿਖ ਰਿਹਾ ਹੈ, ਇਸ ਉੱਤੇ ਤੁਸੀਂ ਇੱਦਾਂ ਤੁਰ ਕੇ ਜਾਓਗੇ ਜਿਵੇਂ ਤੁਸੀਂ ਧਰਤੀ ਦੇ ਉੱਪਰ ਚੱਲ ਰਹੇ ਹੋਵੋ। ਜਿੱਦਾਂ ਧੰਨ ਗੁਰੂ ਨਾਨਕ ਦੇਵ ਜੀ ਨੇ ਭਾਈ ਮਰਦਾਨਾ ਜੀ ਨੂੰ ਕਿਹਾ ਸੀ ਕਿ ਤੁਸੀਂ ਸਾਡੇ ਪਿੱਛੇ ਪਿੱਛੇ ਆਓ, ਉੱਦਾਂ ਹੀ ਧੰਨ ਗੁਰੂ ਨਾਨਕ ਦੇਵ ਜੀ ਫਿਰ ਅੱਗੇ ਚੱਲਣ ਲੱਗੇ ਤੇ ਭਾਈ ਮਰਦਾਨਾ ਜੀ ਉਹਨਾਂ ਦੇ ਪਿੱਛੇ ਪਿੱਛੇ ਤੁਰ ਪੈਂਦੇ ਹਨ। ਹੁਣ ਅਕਾਲ ਪੁਰਖ ਨੇ ਇਹ ਰਚਨਾ ਵਰਤਾਈ ਹੈ ਤੇ ਦੋਵੇਂ ਧੰਨ ਗੁਰੂ ਨਾਨਕ ਦੇਵ ਜੀ ਤੇ ਭਾਈ ਮਰਦਾਨਾ ਜੀ ਸਮੁੰਦਰ ਦੇ ਉੱਪਰ ਚੱਲਣ ਲੱਗਿਆ ਤੇ ਥੋੜ੍ਹੀ ਦੂਰ ਜਾ ਕੇ ਸਮੁੰਦਰ ਦੇ ਵਿਚਕਾਰ ਚਲੇ ਜਾਂਦੇ ਹਨ ਤੇ ਭਾਈ ਮਰਦਾਨਾ ਜੀ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਜਾਂਦੇ ਹਨ। ਹੁਣ ਭਾਈ ਮਰਦਾਨਾ ਜੀ ਜਦੋਂ ਸਮੁੰਦਰ ਦੇ ਵਿਚਕਾਰ ਚਲੇ ਜਾਂਦੇ ਹਨ ਤਾਂ ਉਹਨਾਂ ਦੇ ਮਨ ਦੇ ਵਿੱਚ ਇੱਕ ਖਿਆਲ ਆਉਂਦਾ ਹੈ, ਇੱਕ ਵਿਚਾਰ ਆਉਂਦਾ ਹੈ। ਉਹ ਸੋਚਦਾ ਹੈ ਕਿ ਮੈਂ ਤਾਂ ਵਾਹਿਗੁਰੂ ਵਾਹਿਗੁਰੂ ਦੀ ਸ਼ਕਤੀ ਨਾਲ ਸਮੁੰਦਰ ਪਾਰ ਕਰਦਾ ਜਾ ਰਿਹਾ ਹਾਂ, ਪਰ ਧੰਨ ਗੁਰੂ ਨਾਨਕ ਦੇਵ ਜੀ ਕੀ ਸ਼ਬਦ ਉਚਾਰਦੇ ਹਨ, ਇਹ ਦੇਖਾਂ ਤਾਂ ਸਹੀ। ਹੁਣ ਜਦੋਂ ਭਾਈ ਮਰਦਾਨਾ ਜੀ ਨੇ ਧਿਆਨ ਨਾਲ ਧੰਨ ਗੁਰੂ ਨਾਨਕ ਦੇਵ ਜੀ ਦੇ ਬਚਨ ਸੁਣਿਆ ਉਹਨਾਂ ਦੇ ਸੁੰਦਰ ਮੁਖ ਦੇ ਵਿੱਚੋਂ, ਤਾਂ ਭਾਈ ਮਰਦਾਨਾ ਜੀ ਨੇ ਸੁਣਿਆ ਕਿ ਧੰਨ ਗੁਰੂ ਨਾਨਕ ਦੇਵ ਜੀ ਸੋਹਣ ਸੋਹਣ ਦਾ ਜਾਪ ਕਰ ਰਹੇ ਆ। ਫਿਰ ਭਾਈ ਮਰਦਾਨਾ ਜੀ ਸੋਚਦੇ ਹਨ ਕਿ ਮੈਨੂੰ ਵੀ ਧੰਨ ਗੁਰੂ ਨਾਨਕ ਦੇਵ ਜੀ ਦੇ ਵਾਂਗ ਸੋਹੰ ਸੋਹੰ ਦਾ ਜਾਪ ਕਰਨਾ ਚਾਹੀਦਾ। ਫਿਰ ਭਾਈ ਮਰਦਾਨਾ ਜੀ ਨੇ ਵਾਹਿਗੁਰੂ ਦਾ ਜਾਪ ਛੱਡ ਕੇ ਸੋਹੰ ਸੋਹੰ ਦਾ ਹਜੇ ਜਾਪ ਜਪਿਆ ਹੀ ਹਾ ਤੇ ਪਾਣੀ ਦੇ ਉੱਪਰ ਗੋਤੇ ਖਾਣ ਲੱਗਿਆ। ਇੰਨੇ ਨੂੰ ਧੰਨ ਗੁਰੂ ਨਾਨਕ ਦੇਵ ਜੀ ਨੇ ਦੇਖਿਆ ਕਿ ਭਾਈ ਮਰਦਾਨਾ ਜੀ ਸਮੁੰਦਰ ਦੇ ਵਿੱਚ ਗੋਤੇ ਖਾਣ ਲੱਗਿਆ, ਡੁੱਬਣ ਲੱਗੇ ਆ। ਤੇ ਧੰਨ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ, ਇਹ ਕੀ ਕਰ ਰਹੇ ਹੋ? ਤਾਂ ਭਾਈ ਮਰਦਾਨਾ ਜੀ ਕਹਿੰਦੇ ਹਨ ਕਿ ਬਾਬਾ ਜੀ, ਮੈਂ ਤਾਂ ਉਹੀ ਬੋਲ ਰਿਹਾ ਹਾਂ ਜੋ ਤੁਸੀਂ ਸ਼ਬਦ ਉਚਾਰ ਰਹੇ ਹੋ। ਮੈਂ ਸੋਚਿਆ ਕਿ ਜੋ ਗੁਰੂ ਜੀ ਇਹ ਨਾਮ ਜਪ ਰਹੇ ਆ, ਮੈਨੂੰ ਵੀ ਇਹੀ ਨਾਮ ਜਪਣਾ ਚਾਹੀਦਾ। ਫਿਰ ਧੰਨ ਗੁਰੂ ਨਾਨਕ ਦੇਵ ਜੀ ਇੱਥੇ ਥੋੜ੍ਹਾ ਮੁਸਕਰਾਏ ਤੇ ਇੱਥੇ ਧੰਨ ਗੁਰੂ ਨਾਨਕ ਦੇਵ ਜੀ ਨੇ ਫਿਰ ਵਚਨ ਕੀਤਾ ਤੇ ਇਹ ਪੰਕਤੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਦਰਜ ਆ। ਗੁਰ ਕਹਿਆ ਸਕਾਰ ਕਮਾਵੋ, ਗੁਰ ਕੀ ਕਰਨੀ ਕਾਹੇ ਧਾਵੋ। ਤੇ ਧੰਨ ਗੁਰੂ ਨਾਨਕ ਦੇਵ ਜੀ ਫਿਰ ਕਹਿਣ ਲੱਗੇ ਕਿ ਭਾਈ ਮਰਦਾਨਾ ਜੀ, ਉਹੀ ਕਾਰ ਕਰਨੀ ਚਾਹੀਦੀ ਆ ਜੋ ਸਤਿਗੁਰ ਨੇ ਦੱਸੀ ਹੁੰਦੀ ਆ। ਤੂੰ ਉਹੀ ਕਰ ਜੋ ਗੁਰੂ ਨੇ ਆਖਿਆ। ਤੂੰ ਗੁਰੂ ਦੇ ਕੌਤਕਾਂ ਪਿੱਛੇ ਕਿਉਂ ਭੱਜਦਾ? ਉਹ ਤਾਂ ਅਗਾਧ ਹੁੰਦੇ ਆ, ਉਹ ਤਾਂ ਅਨੰਤ ਹੁੰਦੇ ਆ। ਇੱਥੇ ਇਹ ਵੀ ਗੱਲ ਸੱਚ ਆ ਕਿ ਇਨਸਾਨ ਨੂੰ ਉਸ ਅਕਾਲ ਪੁਰਖ ਦੀ ਕਰਨੀ ਤੋਂ ਭੱਜਣਾ ਨਹੀਂ ਚਾਹੀਦਾ। ਜੇਕਰ ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।